ਅਸਲ 'ਚ ਮੈਨੂੰ ਨਾ ਬਚਪਨ ਤੋਂ 13 ਸਾਲ ਦੀ ਉਮਰ 'ਚ ਮੇਰੀ ਡੈਥ ਹੋ ਗਈ ਸੀ। ਮੈਂ ਪੰਜਵੀਂ ਕਿ ਛੇਵੀਂ 'ਚ ਪੜ੍ਹਦਾ ਸੀ ਉਸ ਟਾਈਮ। ਘਰੇ ਆਇਆ, ਘਰੇ ਆਉਂਦਿਆਂ ਸਾਰ ਹੀ ਬਸ ਇੱਕ ਲੱਖ ਮੰਜੇ 'ਤੇ ਪੈਂਦਾ ਕਿਤੇ ਸਰੀਰ ਛੱਡ ਗਿਆ।
ਹੂੰ।
ਉਸ ਟਾਈਮ ਵੀ ਬਾਬਾ ਜੀ ਦੇ ਦਰਸ਼ਨ ਹੋਏ ਨੇ ਮੈਨੂੰ। ਬਾਬਾ ਜੀ ਕਹਿਣ ਲੱਗੇ, ਨਹੀਂ ਭਾਈ ਹਜੇ ਨਹੀਂ ਆਪਾਂ ਜਾਣਾ, ਹਜੇ ਤੇਰੇ ਤੋਂ ਸੇਵਾ ਲੈਣੀ ਆ ਅਤੇ ਹਜੇ ਜਿਹੜੇ ਕਾਰ ਵਿਹਾਰ ਕਰਨੇ ਨੇ ਆਪਾਂ ਕਰਕੇ ਫਿਰ ਤੈਨੂੰ ਬੁਲਾ ਲਾਂਗੇ ਅਸੀਂ। ਮੈਂ ਆਉਣਾ ਨਹੀਂ ਚਾਹੁੰਦਾ ਸੀ ਇਹ ਦੁਨੀਆ 'ਚ, ਜਿਹੜਾ ਉੱਥੇ ਮਾਹੌਲ ਸੀਗਾ ਉਹ ਕਹਿਣ ਕਥਨ ਤੋਂ ਬਾਹਰ ਸੀਗਾ। ਉਸ ਦਿਨ ਜਿਹੜਾ ਗੜਬੇ ਦੀ ਸੇਵਾ ਸੀ ਉਹ ਮੇਰੇ ਕੋਲੇ ਸੀ। ਬਾਬਾ ਜੀ ਐਂ ਕੁਰਸੀ 'ਤੇ ਬੈਠੇ ਨੇ, ਮੈਂ ਕੋਲੇ ਗੜਬਾ ਲਈ ਖੜ੍ਹਾ। ਉਹਨਾਂ ਦੀ ਦੁਕਾਨ ਦੇ ਵਿੱਚ ਨਾ ਗੁਰੂ ਨਾਨਕ ਦੇਵ ਦੀ ਫੋਟੋ ਸੀ ਬਹੁਤ ਸੋਹਣੀ। ਉਹ ਮੇਰੇ ਮਨ ਨੂੰ ਲੱਗ ਵੀ ਯਾਰ ਫੋਟੋ ਉਹਦਾ ਲੈ ਕੇ ਚੱਲੀਏ ਆਪਾਂ ਘਰੇ ਲਾਵਾਂਗੇ। ਉੱਧਰੋਂ ਤਾਂ ਫੋਟੋ ਕੰਨੀ ਨਿਗਾਹ ਪੈ ਗਈ, ਉੱਧਰੋਂ ਬਾਬਾ ਜੀ ਕੰਨੀ ਦੇਖਣ ਹੋ ਗਿਆ ਮੇਰਾ। ਬਾਬਾ ਜੀ ਨੇ ਉਹੀ ਸਰੂਪ ਦੇ ਦਰਸ਼ਨ ਮੈਨੂੰ ਕਰਾਤੇ ਸੀ। ਨਾਲ ਸੰਗਤ ਸੀ, ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ, ਪਰ ਮੈਨੂੰ ਐਂ ਦਿਖਾਤਾ ਸੀ ਵੀ ਅਸੀਂ ਉਹੀ ਚੀਜ਼ ਆ। ਅਤੇ ਪੰਡਤ ਨੂੰ ਬਾਬਾ ਜੀ ਕਹਿਣ ਲੱਗੇ, ਭਾਈ ਸਾਡਾ ਹੱਥ ਦੇਖੋ। ਤਾਂ ਹੱਥ ਦੇਖ ਕੇ ਪੰਡਤ ਕਹਿਣ ਲੱਗਿਆ, ਬਾਬਾ ਜੀ ਤੁਹਾਨੂੰ ਚਿੰਤਾ ਬਹੁਤ ਜ਼ਿਆਦਾ ਆ।
ਹੂੰ।
ਚਲੋ ਬਾਬੇ ਨੇ ਮੁੱਠੀ ਮੀਚੀ, ਫਿਰ ਹੱਥ ਕਰਤਾ ਮੂਹਰੇ।
ਹਾਂਜੀ।
ਉਹ ਦੇਖ ਕੇ ਕਹਿੰਦਾ ਵੀ ਇਹ ਤਾਂ ਰੇਖੇ ਬਦਲਤੀਆਂ ਸਾਰੀਆਂ ਇਹਨਾਂ ਨੇ। ਉਸ ਤੋਂ ਬਾਅਦ ਬਾਬਾ ਜੀ ਕਹਿਣ ਲੱਗੇ, ਭਾਈ ਸਾਨੂੰ ਚਿੰਤਾ ਨਹੀਂ ਗੀ, ਚਿੰਤਾ ਤੈਨੂੰ ਆ, ਤੇਰੀ ਕੁੜੀ ਦੀ ਸ਼ਾਦੀ ਨਹੀਂ ਹੁੰਦੀ।
ਪੰਡਤ ਨੂੰ ਕਿਹਾ ਸੀਗਾ।
ਹਾਂ।
ਹੂੰ।
ਫਿਰ ਪੰਡਤ ਚਰਨੀ ਡਿੱਗ ਪਿਆ, ਫਿਰ ਕਹਿੰਦਾ ਮਹਾਰਾਜ ਵੀ ਮੈਨੂੰ ਬਖਸ਼ ਲਓ, ਵੀ ਕਿਰਪਾ ਕਰੋ ਮੇਰੇ 'ਤੇ। ਕਹਿੰਦੇ ਭਾਈ ਤੁਹਾਡੇ ਪਿੰਡ 'ਚ ਟੈਲੀਵਿਜ਼ਨ ਕਿੰਨੇ ਆ? ਕਹਿੰਦੇ ਸਾਡੇ ਪਿੰਡ 'ਚ ਦੋ ਹੀ ਟੈਲੀਵਿਜ਼ਨ, ਇੱਕ ਤਾਂ ਸਰਦਾਰਾਂ ਦੇ ਘਰ ਹੋਰ ਆ। ਕਹਿੰਦੇ ਭਾਈ ਬੰਦੇ ਦੇ ਅੰਦਰ ਵੀ ਟੈਲੀਵਿਜ਼ਨ ਚੱਲਦਾ? ਉਹ ਕਹਿੰਦਾ ਮਹਾਰਾਜ ਇਹਦੇ ਬਾਰੇ ਤਾਂ ਪਤਾ ਨਹੀਂ। ਕਹਿੰਦੇ ਚੰਗਾ ਫਿਰ ਤੂੰ ਇਸ ਤਰ੍ਹਾਂ ਕਰਿਆ ਕਰ ਵੀ ਆਹ ਸ਼ਬਦ ਦਾ ਨਾਮ ਦਾ ਅਭਿਆਸ ਕਰਿਆ ਕਰ, ਤੇਰੇ ਅੰਦਰ ਟੈਲੀਵਿਜ਼ਨ ਚੱਲ ਪਊਗਾ। ਫਿਰ ਉਹ ਕਹਿਣ ਲੱਗਿਆ ਮੈਨੂੰ ਰੱਬ ਦਿਖਾ ਦਿਓ ਜੀ।
ਉਹੀ ਮਿਸਤਰੀ ਜੀ।
ਹਾਂ
ਉਹ ਫਿਰ ਸੰਤ ਸੁੱਚਾ ਸਿੰਘ ਬਣੇ।
ਹਾਂ, ਉਹ ਸੰਤ ਸੁੱਚਾ ਸਿੰਘ ਬਣ ਗਏ ਫਿਰ ਵੀ ਬਾਬਾ ਜੀ ਤਾਂ ਬਖਸ਼ ਦੇਣਗੇ, ਇਹ ਤਾਂ ਨਰਮ ਸੁਭਾਅ ਦੇ ਸਾਧੂ ਨੇ,
ਹਾਂਜੀ।
ਅਤੇ ਪਰ ਉਹ ਦੇਵਤੇ ਜਿਹੜੇ ਕੋਲੇ ਖੜ੍ਹੇ ਨੇ ਉਹਨਾਂ ਨੇ ਬਖਸ਼ਣਾ ਕਿਸੇ ਨੂੰ। ਭਾਈ ਉੱਥੇ ਖੜ੍ਹੇ ਨੇ ਬਹੁਤ। ਵਿੱਚ ਇੱਕ ਦਿਨ ਕੀ ਹੋਇਆ, ਇਹਨਾਂ ਨੇ ਪ੍ਰਸ਼ਾਦਾ ਤਿਆਰ ਕੀਤਾ। ਪ੍ਰਸ਼ਾਦਾ ਤਿਆਰ ਕਰਕੇ ਇਹਨਾਂ ਨੇ ਕਿਹਾ ਵੀ ਜੇ ਕੋਈ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਹੈਗਾ ਤਾਂ ਸਾਨੂੰ ਆ ਕੇ ਪ੍ਰਸ਼ਾਦਾ ਛਕੇ ਨਾਲ ਦਰਸ਼ਨ ਦੇਵੇ। ਫਿਰ ਇਹ ਬਾਬਾ ਜੀ ਉਸ ਟਾਈਮ ਬਾਲ ਅਵਸਥਾ ਦੇ ਵਿੱਚ ਉੱਥੇ ਡੇਰੇ 'ਚ ਪਹੁੰਚੇ। ਬਾਬਾ ਜੀ ਨੇ ਜੇਬ ਦੇ ਵਿੱਚ ਹੱਥ ਪਾਇਆ, 7 ਰੁਪਈਏ ਚਾਂਦੀ ਦੇ ਅਤੇ ਉੱਤੇ ਮਲਕਾਂ ਦੀ ਫੋਟੋ, ਉਹ ਘਰਦਿਆਂ ਦੇ ਹੱਥ ਦੇ ਉੱਤੇ ਰੱਖ ਤੇ ਆਹ ਲੈ ਪੈਸੇ ਲੈ ਲਓ ਤੁਸੀਂ ਅਤੇ ਸਾਨੂੰ ਘਿਓ ਲਾਜ਼ਮੀ ਦੇ ਦਿਓ। ਤਾਂ ਉਹ ਘਰ ਦੇ ਕਹਿੰਦੇ ਵੀ ਅਸੀਂ ਕਿਸੇ ਗਰੀਬ ਦਾ ਪੈਸਾ ਨਹੀਂ ਰੱਖਦੇ। ਅਤੇ ਇਹਨੂੰ ਪਛਾਣ ਨਹੀਂ ਆਈ ਘਰਦਿਆਂ ਨੂੰ ਵੀ ਇਹ ਤਾਂ ਬਾਦਸ਼ਾਹ ਵਾ ਅਤੇ ਅਸੀਂ ਗਰੀਬ ਹਾਂ। ਉਹ ਕਹਿੰਦੇ ਵੀ ਗਰੀਬ ਦਾ ਪੈਸਾ ਨਹੀਂ ਰੱਖਦੇ ਅਸੀਂ, ਵੀ ਤੁਸੀਂ ਪੈਸੇ ਲੈ ਲਓ। ਉਹ ਬਾਬਾ ਜੀ ਦੇ ਹੱਥ 'ਤੇ ਰੱਖ ਦਿਆ ਕਰਨ, ਬਾਬਾ ਜੀ ਇਹਨਾਂ ਦੇ ਹੱਥ 'ਤੇ ਰੱਖ ਦਿਆ ਕਰਨ। 5-6 ਵਾਰੀ ਇਸ ਤਰ੍ਹਾਂ ਹੋਇਆ। ਉਸ ਤੋਂ ਬਾਅਦ ਬਾਬਾ ਜੀ ਕਹਿਣ ਲੱਗੇ ਚੰਗਾ ਫਿਰ ਸਾਡੀ 1 ਰੁਪਈਆ ਇੱਕ ਦਰਸ਼ਨੀ ਭੇਟਾ ਰੱਖ ਲਵੋ। ਉਹ ਇੱਕ ਚਾਂਦੀ ਦਾ ਰੁਪਈਆ ਹਜੇ ਵੀ ਸਾਡੇ ਘਰੇ ਪਿਆ ਵਾ।
ਕੁਛ ਵੀ ਕਰ ਸਕਦੇ ਹਾਂ।
ਕੁਛ ਵੀ ਕਰ ਸਕਦੇ ਸੀ।
ਤੇ ਉਹਨਾਂ ਵਿੱਚ ਸਾਰਾ ਸੰਸਾਰ ਇਹਨਾਂ ਦੀ ਮੁੱਠੀ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੀ ਲੰਬਾ ਸਮਾਂ ਸੰਗਤ ਕਰਨ ਵਾਲੇ ਤੁਸੀਂ ਅੱਜ ਸਾਡੇ ਸਾਹਮਣੇ ਹੋ। ਆਫ ਕੈਮਰਾ ਜਿੰਨੀ ਗੱਲਬਾਤ ਹੋਈ ਥੋੜ੍ਹੀ ਜਿਹੀ ਮੈਂ ਸਾਂਝੀ ਵੀ ਕਰ ਦਿੰਦਾ ਵੀ ਸਾਲ 'ਚ 6 ਮਹੀਨੇ ਬਾਅਦ ਇੱਕ ਰਾਤ ਮਹਾਂਪੁਰਖ ਤੁਹਾਡੇ ਘਰ ਰਹਿੰਦੇ ਸੀਗੇ। ਸਾਲ ਦੀਆਂ 2 ਰਾਤਾਂ ਬਣਦੀਆਂ ਨੇ, ਜਿਨ੍ਹਾਂ ਨੂੰ ਮਿਲਣ ਲਈ ਲੱਖਾਂ ਦੀ ਲਾਈਨ ਇੱਦਾਂ ਲੱਗਦੀ ਸੀਗੀ ਤੇ ਇੱਕ ਮਿੰਟ ਵੀ ਜ਼ਿਆਦਾ ਹੀ ਮੈਂ ਕਹਿ ਰਿਹਾ, ਉਹਨਾਂ ਨੂੰ ਇੱਕ ਮਿੰਟ ਵੀ ਉਹਨਾਂ ਦੀ ਗੱਲ, ਉਹਨਾਂ ਨੂੰ ਦੇਖਣਾ ਹੀ ਕਹਿ ਲਓ, ਗੱਲ ਤਾਂ ਬੜੀ ਦੂਰ ਦੀ ਗੱਲ ਹੈ ਵੀ ਉਹਨਾਂ ਨੂੰ ਦੇਖਣ ਲਈ ਵੀ ਰੂਹਾਂ ਤੜਫਦੀਆਂ ਸੀਗੀਆਂ।
ਹਾਂਜੀ, ਦਰਸ਼ਨ ਕਰਨ।
ਤੇ ਉਹ ਮਹਾਂਪੁਰਖ ਤੁਹਾਡੇ ਕੋਲ ਸਾਲ 'ਚ 2 ਰਾਤਾਂ ਰਹਿਣ ਆਉਂਦੇ ਸੀਗੇ। ਤੇ ਅੰਦਾਜ਼ਾ ਤਾਂ ਮੈਨੂੰ ਇੱਥੇ ਹੀ ਲੱਗ ਗਿਆ ਵੀ ਬਹੁਤ ਵੱਡੀ ਤੁਹਾਡੀ ਨੇੜਤਾ ਹੋਊਗੀ, ਬਹੁਤ ਵੱਡੀ ਅਟੈਚਮੈਂਟ ਹੋਊਗੀ। ਤੇ ਉਹ ਸਾਰਾ ਸਾਂਝਾ ਕਰਿਓ, ਬੇਨਤੀ ਹੈ ਵੀ ਬਹੁਤ ਖੁੱਲ੍ਹ ਕੇ ਸਾਂਝਾ ਕਰਿਓ, ਜਿੰਨਾ ਹੋ ਸਕਿਆ ਖੁੱਲ੍ਹ ਕੇ ਕਰਿਓ। ਤੇ ਸ਼ੁਰੂ ਆਪਾਂ ਇੱਥੋਂ ਕਰ ਲਈਏ ਵੀ ਪਹਿਲੀ ਵਾਰ ਤੁਹਾਨੂੰ ਸੰਤ ਮਹਾਰਾਜ ਬਾਰੇ ਪਤਾ ਕਿਵੇਂ ਲੱਗਿਆ ਸੀਗਾ, ਕਿਵੇਂ ਮਿਲਾਪ ਹੋਇਆ ਸੀਗਾ, ਪਤਾ ਵੀ ਸੀਗਾ ਵੀ ਸੰਤ ਕੋਈ ਹੁੰਦੇ ਆ ਜਾਂ ਕੀ ਸੀ ਉਹ ਸਾਰਾ? ਜਿੰਨਾ ਖੋਲ੍ਹ ਕੇ, ਜਿੰਨਾ ਮਤਲਬ ਡੂੰਘਾ ਦੱਸ ਸਕੋ ਉਨਾ ਡੂੰਘਾ ਜਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1965 ਦੇ ਵਿੱਚ ਬਾਬਾ ਜੀ ਸਾਡੇ ਪਿੰਡ ਪਹਿਲੀ ਵਾਰ ਬੱਸ 'ਤੇ ਆਏ ਸੀ।
ਅੱਛਾ,
ਹੰਸਾਲੀ ਸਾਹਿਬ ਸਾਡੇ ਭੂਆ ਜੀ ਰਹਿੰਦੇ ਸੀ। ਬਚਪਨ ਦੇ ਵਿੱਚ ਬਾਬਾ ਜੀ ਉਹਨਾਂ ਦੇ ਕੋਲੇ ਆਏ ਸੀ, ਉਹਨਾਂ ਦੇ ਕੋਲੇ ਰਹਿੰਦੇ ਸੀ। ਉਹ ਭੂਆ ਜੀ ਉਹ ਸਾਡੇ ਪਿੰਡ ਇੱਥੇ ਲੈ ਕੇ ਆਏ ਸੀ।
ਉਦੋਂ ਬਾਬਾ ਜੀ ਦਾ ਬਚਪਨ ਸੀ।
ਬਚਪਨ ਸੀਗਾ ਅਤੇ ਉਹ ਇੱਥੇ ਆ ਕੇ ਸਾਡੇ ਸ਼ਰੀਕੇ ਦੇ ਵਿੱਚ ਭੂਆ ਸੀਗੇ ਅਤੇ ਉਹਨਾਂ ਦੇ ਘਰੇ ਰਹਿੰਦੇ ਸੀ ਅਤੇ ਮੇਰਾ ਉਹਨਾਂ ਦੇ ਘਰੇ ਕਾਫੀ ਆਉਣਾ ਜਾਣਾ ਸੀ। ਉਹਨਾਂ ਦਾ ਇੱਕ ਡਾਕਟਰ ਬਲਵਿੰਦਰ ਸਿੰਘ ਸੀਗਾ ਗਿੱਲ, ਅਤੇ ਉਹ ਅਤੇ ਅਸੀਂ ਇਕੱਠੇ ਕਲਾਸ ਫੈਲੋ ਸੀ। ਉਹਨਾਂ ਦੇ ਘਰੇ ਇਸ ਕਰਕੇ ਜਾਣਾ ਆਉਣਾ ਸੀਗਾ। ਉੱਥੇ ਫਿਰ ਸਾਨੂੰ ਪਹਿਲਾਂ ਨਹੀਂ ਸੀ ਪਤਾ ਵੀ ਕੋਈ ਸਾਧੂ ਹੁੰਦੇ ਨੇ ਜਾਂ ਨਹੀਂ ਹੁੰਦੇ। ਮੈਨੂੰ ਕੋਈ ਬਚਪਨ ਤੋਂ ਗਿਆਨ ਜਾਂ ਇਲਮ ਨਹੀਂ ਸੀ ਇਸ ਚੀਜ਼ ਦਾ। ਮੈਨੂੰ ਉੱਥੇ ਦਰਸ਼ਨ ਕਰਨ ਦੇ ਨਾਲ ਹੀ, ਉਹਨਾਂ ਦੀ ਨਜ਼ਰ ਪੈਣ ਦੇ ਨਾਲ ਹੀ ਇਹ ਅਨੁਭਵ ਹੋਣ ਲੱਗ ਗਿਆ ਸੀ ਵੀ ਇਹ ਸਾਧੂ ਨੇ, ਸੰਤ ਨੇ।
ਤੁਹਾਡੀ ਉਮਰ ਕਿੰਨੀ ਸੀ ਉਦੋਂ ਜੀ
ਮੇਰੀ ਉਮਰ ਉਦੋਂ ਬਾਲ ਅਵਸਥਾ ਹੀ ਸਮਝ ਲਓ ਕੋਈ 10-11 ਸਾਲ ਦੀ ਉਮਰ ਸੀ।
ਬਾਬਾ ਜੀ ਦੀ?
ਬਾਬਾ ਜੀ ਦੀ ਉਮਰ ਉਸ ਟਾਈਮ ਕਾਫੀ ਸੀਗੀ, ਅੰਦਾਜ਼ਾ ਕੋਈ 20-22 ਸਾਲ ਦੇ ਉੱਤੇ ਹੋਊਗੀ ਉਮਰ ਉਹਨਾਂ ਦੀ।
ਅੰਦਾਜ਼ਨ ਵੀ।
ਤਾਂ ਉਸ ਤੋਂ ਬਾਅਦ ਵਿੱਚ ਫਿਰ ਬਾਬਾ ਜੀ ਇੱਥੇ 10-10 15-15 ਦਿਨ ਲਾ ਜਾਂਦੇ ਸੀ। ਅਸੀਂ 10-10 15 ਦਿਨ ਬਾਬਾ ਜੀ ਸੰਗਤ ਕਰਦੇ ਇੱਥੇ। ਬਾਬਾ ਜੀ ਫਿਰ ਇੱਥੇ ਬੱਸ 'ਤੇ ਹੀ ਵਾਪਸ ਜਾਂਦੇ ਸੀ।
ਕੀ ਗੱਲਾਂ ਬਾਤਾਂ ਹੁੰਦੀਆਂ ਸੀ ਜਦੋਂ 20-22 ਸਾਲ ਦੀ ਬਾਬਾ ਜੀ ਦੀ ਇਸ ਸਰੀਰ ਦੀ ਉਮਰ ਕਹਿ ਸਕਦੇ ਹਾਂ ਵੀ ਜਦੋਂ ਤੁਹਾਡੀ ਪਹਿਲੇ ਮਿਲਾਪ 'ਚ ਕੀ ਗੱਲਬਾਤ ਹੋਈ ਸੀ?
ਪਹਿਲੇ ਮਿਲਾਪ 'ਚ ਤਾਂ ਗੱਲਬਾਤ ਸਾਡੀ ਇਹੀ ਹੋਈ ਸੀ, ਬਾਬਾ ਜੀ ਨੂੰ ਅਸੀਂ ਸਿਰਫ ਇੱਕ ਮੱਥਾ ਟੇਕਣਾ ਹੀ ਸਿੱਖਦੇ ਸੀ, ਸੰਤਾਂ ਨੂੰ ਮੱਥਾ ਹੀ ਟੇਕਣਾ। ਉਹ ਸਾਨੂੰ ਬਚਨ ਬਿਲਾਸ ਸੰਤਾਂ ਨਾਲ ਕਰਨੇ ਨਹੀਂ ਸੀ ਆਉਂਦੇ, ਸਾਨੂੰ ਇੰਨੀ ਸੋਝੀ ਨਹੀਂ ਸੀ ਉਸ ਟਾਈਮ, ਸਾਡਾ ਬਚਪਨ ਸੀਗਾ।
ਜੀ। ਕਿਵੇਂ ਦਾ ਸੀ ਉਹ ਪਹਿਲੀ ਵਾਰ ਮਿਲਣ ਦਾ ਦ੍ਰਿਸ਼, ਕਿਵੇਂ ਦਾ ਸੀ?
ਉਹ ਦ੍ਰਿਸ਼ਟ ਬਹੁਤ ਵਧੀਆ ਸੀ, ਪਰ ਵਧੀਆ ਉਸ ਟਾਈਮ ਬਣਿਆ ਜਿਸ ਟਾਈਮ ਸਾਡੇ 'ਤੇ ਬਾਬਾ ਜੀ ਨੇ ਕੋਈ ਮਿਹਰ ਦੀ ਨਜ਼ਰ ਪਾਈ ਜਾਂ ਮਿਹਰ ਕਰੀ ਜਾਂ ਕੋਈ ਪਿਛਲੀ ਕੋਈ ਸਾਡਾ ਸੰਬੰਧ ਸੀ ਬਾਬਾ ਜੀ ਨਾਲ।
ਜੀ।
ਇਹਦੇ ਬਾਰੇ ਬਾਬਾ ਜੀ ਨੂੰ ਪਤਾ, ਸਾਨੂੰ ਕੋਈ ਇਸ ਚੀਜ਼ ਬਾਰੇ ਗਿਆਨ ਨਹੀਂ ਸੀਗਾ।
ਪਹਿਲੀ ਵਾਰ ਜਿਹੜਾ ਮਿਲਾਪ ਸੀਗਾ ਉਦੋਂ ਮਤਲਬ ਕੁਛ ਅਹਿਸਾਸ ਵੀ ਹੋਇਆ ਵੀ ਹਾਂ ਕੁਛ?
ਸਿਰਫ ਸਾਹਸ ਤਾਂ ਇੰਨਾ ਹੀ ਹੋਇਆ ਸਾਨੂੰ ਵੀ ਇਹ ਸੰਤ ਨੇ, ਇਸ ਤੋਂ ਵੱਧ ਨਹੀਂ ਹੋਇਆ ਹੈਗਾ।
ਪਹਿਲੀ ਵਾਰ। ਪਹਿਲੀ ਵਾਰ।
ਹਾਂ, ਉਸ ਤੋਂ ਬਾਅਦ ਵਿੱਚ ਫਿਰ ਅਸੀਂ ਹੰਸਾਲੀ ਇਹਨਾਂ ਕੋਲ ਜਾਣ ਲੱਗ ਗਏ।
ਇੱਕ ਨਾ ਮੈਂ ਮਿਸ ਕਰ ਗਿਆ ਥੋੜ੍ਹਾ ਜਿਹਾ ਵੀ ਤੁਸੀਂ ਥੋੜ੍ਹਾ ਜਿਹਾ ਆਪਦੇ ਬਾਰੇ ਵੀ ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਫਿਰ ਥੋੜ੍ਹਾ ਜਿਹਾ ਸੰਗਤ ਨੂੰ ਕਲੀਅਰ ਹੋ ਜਾਵੇ ਵੀ ਤੁਸੀਂ ਕੀ ਕਰਦੇ ਹੋ, ਥੋੜ੍ਹਾ ਜਿਹਾ ਦੱਸ ਕੇ ਫਿਰ ਆਪਾਂ ਸ਼ੁਰੂ ਕਰਦੇ
ਅਸੀਂ ਪਿੰਡ ਉੱਡਤ ਸੈਦੇ ਵਾਲਿਆ ਦੇ ਰਹਿਣ ਵਾਲੇ ਹਾਂ।
ਹਾਂਜੀ।
ਗੁਰਦੀਪ ਸਿੰਘ ਮੇਰਾ ਨਾਂ ਆ।
ਬਾਬਾ ਜੀ ਉਹਨਾਂ ਨਾਲ ਤੁਹਾਡਾ ਮੇਲ ਫਿਰ ਕਿਹੜੇ ਪਿੰਡ 'ਚ ਹੋਇਆ ਸੀਗਾ ਜੀ?
ਇਸੇ ਉੱਡਤ ਸੈਦੇ ਵਾਲੇ ਪਿੰਡ ਦੇ ਵਿੱਚ ਮੇਲ ਸਾਡਾ, ਇਸੇ ਪਿੰਡ 'ਚ ਪਹਿਲੀ ਵਾਰ ਮੇਲ ਹੋਇਆ ਸੀ।
ਇਸੇ ਪਿੰਡ 'ਚ ਪਹਿਲੀ ਵਾਰ। ਹਾਂਜੀ। ਫਿਰ ਤੁਸੀਂ ਹੰਸਾਲੀ ਸਾਹਿਬ ਜਾਣ ਲੱਗੇ।
ਫਿਰ ਅਸੀਂ ਹੰਸਾਲੀ ਸਾਹਿਬ ਜਾਣ ਲੱਗ ਗਏ।
ਜੀ।
ਫਿਰ ਉੱਥੇ ਬਾਬਾ ਜੀ ਕੋਲੇ ਅਸੀਂ ਹਫ਼ਤਾ ਕਦੇ 10 ਦਿਨ ਇਸ ਤਰ੍ਹਾਂ ਰਹਿਣ ਲੱਗ ਗਏ।
ਕੀ ਕਰਦੇ ਸੀ ਫਿਰ ਉੱਥੇ ਜੀ
ਉੱਥੇ ਅਸੀਂ ਸੇਵਾ ਕਰਦੇ ਸੀ ਲੰਗਰ ਦੇ ਵਿੱਚ, ਜਿੰਨੀ ਕੁ ਸੰਗਤ ਆਉਂਦੀ, ਸੰਗਤ ਉੱਥੇ ਬਹੁਤ ਥੋੜ੍ਹੀ ਆਉਂਦੀ ਸੀ ਉਸ ਟਾਈਮ।
ਉਦੋਂ?
ਹਾਂ, ਬਸ ਗਿਣਤੀ ਦੇ ਕਦੇ 50, ਕਦੇ 40, ਕਦੇ 20 ਬੰਦੇ ਹੀ ਬਸ ਸੰਗਤ ਦੇ ਆਉਂਦੀ ਸੀ ਉਹਨਾਂ ਟਾਈਮਾਂ 'ਚ ਬਾਬਾ ਜੀ ਕੋਲੇ।
ਉਦੋਂ ਬਾਬਾ ਜੀ ਉਹਨਾਂ ਦਾ ਬੋਲਣ ਦਾ ਜਾਂ ਜਿਵੇਂ ਸੁਭਾਅ ਕਹਿ ਸਕਦੇ ਹੋ, ਉਹ ਕਿਵੇਂ ਦਾ ਸੀ?
ਬਾਬਾ ਜੀ ਦਾ ਜਿਹੜਾ ਬੋਲਣ ਦਾ ਸੁਭਾਅ ਅਸੀਂ ਦੇਖਿਆ, ਜਦੋਂ ਤੋਂ ਸਾਨੂੰ ਮਿਲਾਪ ਹੋਇਆ ਉਦੋਂ ਤੋਂ ਲੈ ਕੇ ਅਖੀਰ ਤੱਕ 15 ਤੱਕ ਇੱਕੋ ਜਿਹਾ ਹੀ ਸੁਭਾਅ ਰਿਹਾ ਸਾਡਾ ਉਹਨਾਂ ਦਾ।
ਜਵਾਨੀ ਟਾਈਮ ਵੀ ਤੇ
ਜਵਾਨੀ ਬਚਪਨ ਤੋਂ ਲੈ ਕੇ ਜਿੰਨਾ ਤੱਕ ਅਸੀਂ ਸੁਭਾਅ ਦੇਖਿਆ ਉਹਨਾਂ ਦਾ, ਉਹ ਸਾਰਾ ਬੋਲਣ ਦਾ ਸੁਭਾਅ ਇੱਕੋ ਹੀ ਰਿਹਾ ਉਹਨਾਂ ਦਾ। ਇੰਨੀ ਨਿਮਰਤਾ ਦੇ ਵਿੱਚ ਕੋਈ ਬੋਲ ਨਹੀਂ ਸਕਦਾ ਬਚਪਨ ਤੋਂ ਲੈ ਕੇ ਅਖੀਰ ਤੱਕ, ਜੋ ਇੱਕੋ ਹੀ ਸੁਭਾਅ ਰਿਹਾ।
ਇੱਕੋ ਹੀ ਸਾਰਾ। ਅੱਛਾ, ਜਿਵੇਂ ਹੁਣ ਕਾਫੀ ਕੀਤੇ ਪੋਡਕਾਸਟ ਵੀ ਬਹੁਤ ਦੱਸਦੇ ਨੇ ਵੀ ਸਾਡੇ ਨਾਲ ਇਹ ਹੋਈ ਇਹ ਹੋਈ, ਜਿਵੇਂ ਤੁਸੀਂ ਦੱਸਦੇ ਵੀ ਬਚਪਨ 'ਚ ਬਾਬਾ ਜੀ ਹੋਣੀ ਇੱਥੇ ਆਉਂਦੇ ਸੀਗੇ, ਬਚਪਨ ਦੀ ਸਾਖੀ ਸੁਣਾਓ ਬਾਬਾ ਜੀ ਦੀ, ਕੀ ਹੋਇਆ ਸੀ ਬਚਪਨ 'ਚ?
ਬਚਪਨ ਦੇ ਵਿੱਚ ਤਾਂ ਮਤਲਬ ਇਹੀ ਕਹਿ ਸਕਦੇ ਵੀ ਬਚਪਨ ਦੇ ਵਿੱਚ ਪਹਿਲੀ ਵਾਰ ਇਹਨਾਂ ਨੇ ਫਿਰ ਸਾਡੇ ਪਿੰਡ 1970 'ਚ ਆਏ।
70 'ਚ?
ਹਾਂ, ਉਦੋਂ ਪਹਿਲਾਂ ਵੀ ਇੱਕ ਦੋ ਗੇੜੇ ਇਹਨਾਂ ਨੇ ਲਾਏ ਨੇ।
ਹਾਂਜੀ।
70 'ਚ ਆ ਕੇ ਫਿਰ ਇਹਨਾਂ ਨੇ ਸਾਡੇ ਪਿੰਡ ਬਾਬਾ ਮਾਨ ਸਿੰਘ ਜੀ ਹੁੰਦੇ ਸੀ ਬਲਾਚੌਰ ਵਾਲੇ, ਉਹਨਾਂ ਦਾ ਜਥਾ ਨਾਲ ਲੈ ਕੇ ਆਏ ਸੀ। ਸਾਡੇ ਪਿੰਡ 3 ਅਖੰਡ ਪਾਠ ਕਰਕੇ ਫਿਰ ਇਹਨਾਂ ਨੇ ਅੰਮ੍ਰਿਤ ਪਾਨ ਕਰਾਇਆ ਸੀ ਬਾਬਾ ਜੀ ਨੇ। ਅਸੀਂ ਕੋਈ 25 ਕੁ ਸਰੀਰ ਸੀਗੇ ਜਿਨ੍ਹਾਂ ਨੇ ਅੰਮ੍ਰਿਤ ਪਾਨ ਕਰਿਆ ਸੀ ਉਸ ਟਾਈਮ। ਜਿੰਨਾ ਚਿਰ ਤੱਕ ਅਸੀਂ ਅੰਮ੍ਰਿਤ ਪਾਨ ਕਰਦੇ ਰਹੇ ਹਾਂ, ਬਾਬਾ ਜੀ ਦਰਬਾਰ ਸਾਹਿਬ ਦੇ ਮੂਹਰੇ ਦਰਾਂ 'ਤੇ ਬੈਠੇ ਰਹੇ ਨੇ। ਜਿੰਨਾ 2-2.5 ਘੰਟੇ ਅੰਮ੍ਰਿਤ ਪਾਨ ਨੂੰ ਲੱਗੇ, ਉਹਨਾਂ ਚਿਰ ਤੱਕ ਬਾਬਾ ਜੀ ਦਰਬਾਰ ਸਾਹਿਬ ਦੇ ਦਰਾਂ ਮੂਹਰੇ ਬੈਠੇ ਰਹੇ ਨੇ ਬਾਹਰ।
ਤੁਸੀਂ ਵੀ ਉਦੋਂ ਹੀ ਅੰਮ੍ਰਿਤ ਛਕਿਆ ਸੀ?
ਅਸੀਂ ਵੀ ਉਸ ਟਾਈਮ ਉਹਨਾਂ ਜਥੇ ਦੇ ਵਿੱਚ ਹੀ 25 ਜਣਿਆਂ ਦੇ ਵਿੱਚ ਅਸੀਂ ਅੰਮ੍ਰਿਤ ਛਕਿਆ ਸੀ ਉਸ ਟਾਈਮ।
ਜੀ।
ਉਸ ਤੋਂ ਬਾਅਦ ਵਿੱਚ ਬਾਬਾ ਜੀ ਨੇ ਸਾਨੂੰ ਕਈ ਵਾਰੀ ਕਿਹਾ, ਕਹਿੰਦੇ ਭਾਈ 25 ਜਣਿਆਂ ਨੇ ਅੰਮ੍ਰਿਤ ਛਕਿਆ ਸੀ, ਰੱਖਿਆ ਤਾਂ ਕਿਸੇ ਨੇ ਹੈ ਨਹੀਂ। ਕਹਿੰਦੇ ਇਹ ਬਚਨ ਕਾਫੀ ਦੇਰ ਤੱਕ ਸਾਡੇ ਨਾਲ ਕਰਦੇ ਹੁੰਦੇ ਸੀਗੇ।
ਰੱਖਿਆ ਨਹੀਂ ਸੀਗਾ ਜੀ?
ਨਹੀਂ, ਮਤਲਬ ਕਿਸੇ ਨੇ 5 ਸਾਲ ਰੱਖ ਲਿਆ, ਕਿਸੇ ਨੇ 10 ਸਾਲ ਰੱਖ ਲਿਆ। ਉਦੋਂ ਬਾਅਦ ਕਹਿਣ ਲੱਗੇ ਨੇ 10-15 ਸਾਲਾਂ ਤੋਂ ਬਾਅਦ ਜਾ ਕੇ, ਮਤਲਬ ਕੋਈ ਤਕਰੀਬਨ 90 ਦੇ ਨੇੜੇ ਤੇੜੇ ਜਾ ਕੇ ਫਿਰ ਕਹਿਣ ਲੱਗੇ ਨੇ ਭਾਈ ਅੰਮ੍ਰਿਤ ਤਾਂ ਕਿਸੇ ਨੇ ਰੱਖਿਆ ਨਹੀਂ, ਸਾਰਿਆਂ ਨੇ ਭੰਗ ਕਰਤਾ ਸੀ।
ਜੀ। ਇੱਕ ਤੁਸੀਂ ਦੱਸਦੇ।